ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ ਚੈਨਲ Kamal Seehant ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਜੇ ਅਜੇ ਤੱਕ ਤੁਸੀਂ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਪਲੀਜ਼ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ, ਲਾਈਕ, ਕਮੈਂਟ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ। ਹਾਂਜੀ, ਆਪਾਂ ਬਣਾਵਾਂਗੇ ਅੱਜ ਬੇਸਣ ਦੇ ਦੇਸੀ ਘਿਓ ਤੇ ਖੋਏ ਵਾਲੇ ਲੱਡੂ, ਜਿਹੜੇ ਬਣ ਕੇ ਬਹੁਤ ਹੀ ਸਵਾਦ ਤਿਆਰ ਹੁੰਦੇ ਆ। ਅਸੀਂ ਇਹਨੂੰ ਬਹੁਤ ਸੌਖੇ ਢੰਗ ਦੇ ਨਾਲ ਤਿਆਰ ਕਰ ਸਕਦੇ ਹਾਂ। ਇਹਦੇ ਵਾਸਤੇ ਜਿਹੜਾ ਅਸੀਂ ਸਮਾਨ ਆ ਉਹ ਦੇਸੀ ਘਿਓ, ਬੇਸਣ, ਬੇਸਣ ਦੀ ਅਸੀਂ ਇੱਕ ਬੜੀ ਕੌਲੀ ਲਈ ਹੈ, ਜਿੰਨਾ ਬੇਸਣ ਲਿਆ ਉਨੀ ਅਸੀਂ ਦੇਸੀ ਖੰਡ ਲਈ ਹੈ। ਇੱਕ ਬੜਾ ਚਮਚ ਹੈ ਜਿਹੜਾ ਅਸੀਂ ਚਿੱਟੇ ਤਿਲਾਂ ਦਾ ਲਿਆ, ਇੱਕ ਚਮਚ ਅਸੀਂ ਬਦਾਮ ਤੇ ਕਾਜੂਆਂ ਨੂੰ ਕੱਟ ਲਿਆ ਤੇ ਇੱਕ ਕੜਛੀ ਲਈ ਅਸੀਂ ਖੋਏ ਦੀ ਤੇ ਇੱਕ ਕੰਚ ਦਾ ਦੁੱਧ ਦਾ ਅਸੀਂ ਗਲਾਸ ਲਿਆ। ਦੁੱਧ ਤੇ ਦੇਸੀ ਘਿਓ ਅਸੀਂ ਲੋੜ ਦੇ ਮੁਤਾਬਕ ਦੇ ਨਾਲ ਪਾਵਾਂਗੇ ਤੇ ਇਹ ਜਿਹੜਾ ਸਮਾਨ ਅਸੀਂ ਤਿਆਰ ਕਰ ਲਿਆ। ਤੇ ਹੁਣ ਆਪਾਂ ਕੜਾਹੀ ਨੂੰ ਧਰਦੇ ਹਾਂ ਗੈਸ ਤੇ। ਕੜਾਹੀ ਸਾਡੀ ਪੂਰੀ ਤਰ੍ਹਾਂ ਗਰਮ ਹੋ ਗਈ। ਅਸੀਂ ਥੋੜ੍ਹਾ ਜਿਹਾ ਘਿਓ ਰੱਖ ਕੇ ਬਾਕੀ ਘਿਓ ਜਿਹੜਾ ਆਪਾਂ ਕੜਾਹੀ ਦੇ ਵਿੱਚ ਪਾ ਦੇਵਾਂਗੇ। ਜਦੋਂ ਘਿਓ ਪੂਰੀ ਤਰ੍ਹਾਂ ਗਰਮ ਹੋ ਜਾਊਗਾ, ਫਿਰ ਆਪਾਂ ਇਹਦੇ ਵਿੱਚ ਪਾਵਾਂਗੇ ਬੇਸਣ। ਜੇ ਸਾਨੂੰ ਘਿਓ ਘੱਟ ਲੱਗਿਆ, ਆਪਾਂ ਦੁਬਾਰਾ ਥੋੜ੍ਹਾ ਜਿਹਾ ਘਿਓ ਪਾ ਸਕਦੇ ਹਾਂ। ਪਹਿਲਾਂ ਆਪਾਂ ਇਹਨੂੰ ਪੂਰੀ ਤਰ੍ਹਾਂ ਮਿਕਸ ਕਰਾਂਗੇ। ਹਾਂਜੀ, ਹੁਣ ਆਪਾਂ ਇਹਨੂੰ ਹਲਕਾ ਹਲਕਾ ਮਿਕਸ ਕਰਦੇ ਜਾਵਾਂਗੇ। ਗੈਸ ਅਸੀਂ ਜਿਹੜਾ ਉਹ ਸਿਮ ਤੇ ਕਰਤਾ ਤਾਂ ਕਿ ਬੇਸਣ ਆ ਜਿਹੜਾ ਉਹ ਪੂਰੀ ਤਰ੍ਹਾਂ ਪੱਕ ਜਾਵੇ। ਇਹਨੂੰ ਆਪਾਂ ਨੇ ਚੰਗੀ ਤਰ੍ਹਾਂ ਭੁੰਨ ਲੈਣਾ ਤੇ ਜਿਹੜਾ ਬੇਸਣ ਦਾ ਜਿਹੜਾ ਕੱਚਾਪਣ ਉਹ ਖਤਮ ਕਰ ਦੇਣਾ। ਹਾਂਜੀ, ਜਿਸ ਤਰ੍ਹਾਂ ਹੁਣ ਤਿਉਹਾਰ ਆ ਰਹੇ ਆ, ਆਪਾਂ ਤਿਉਹਾਰਾਂ ਦੇ ਵਿੱਚ ਸਾਰੀ ਮਠਿਆਈ ਜਿਹੜੀ ਆਸਾਨੀ ਦੇ ਨਾਲ ਘਰ ਦੇ ਵਿੱਚ ਤਿਆਰ ਕਰ ਸਕਦੇ ਹਾਂ, ਬਿਨਾਂ ਆਪਾਂ ਕਿਸੇ ਮਿਲਾਵਟ ਤੋਂ ਤੇ ਬਿਨਾਂ ਕਿਸੇ ਨਕਲੀ ਘਿਓ ਤੋਂ, ਬਿਨਾਂ ਕਿਸੇ ਨਕਲੀ ਖੋਏ ਤੋਂ ਅਸੀਂ ਘਰ ਦੇ ਵਿੱਚ ਮਠਿਆਈ ਤਿਆਰ ਕਰ ਸਕਦੇ ਹਾਂ। ਖੋਆ ਅਸੀਂ ਜਿਹੜਾ ਉਹ ਘਰ ਦੇ ਵਿੱਚ ਤਿਆਰ ਕਰਦੇ ਹਾਂ ਤੇ ਅਸੀਂ ਖੋਏ ਨੂੰ ਦੋ ਕੁ ਘੰਟੇ ਪਹਿਲਾਂ ਜਿਹੜਾ ਕਾਢ ਲਿਆ। ਹੁਣ ਸਾਡਾ ਜਿਹੜਾ ਬੇਸਣ ਆ ਉਹ ਪੂਰੀ ਤਰ੍ਹਾਂ ਮਿਕਸ ਹੋ ਗਿਆ ਤੇ ਹੁਣ ਇਹਨੂੰ ਆਪਾਂ ਦਸ ਮਿੰਟ ਹੋਰ ਭੁੰਨਾਂਗੇ। ਆਪਾਂ ਇਹਨੂੰ ਲਗਾਤਾਰ ਹਿਲਾਉਂਦੇ ਰਹਿਣਾ ਤਾਂ ਕਿ ਇਹ ਥੱਲੇ ਨਾ ਲੱਗੇ। ਦੇਖੋ, ਹੁਣ ਜਿਹੜਾ ਬੇਸਣ ਉਹਦਾ ਹਲਕਾ ਜਿਹਾ ਜਿਹੜਾ ਕਲਰ ਆ ਉਹ ਬਦਲ ਗਿਆ। ਆਪਾਂ ਚਾਹੇ ਬੇਸਣ ਦੀ ਬਰਫੀ ਬਣਾਈਏ ਜਾਂ ਬੇਸਣ ਦੇ ਲੱਡੂ, ਇਹਦੇ ਵਿੱਚ ਆਪਾਂ ਲੱਡੂਆਂ ਦਾ ਰੰਗ ਪਾ ਸਕਦੇ ਹਾਂ ਤਾਂ ਕਿ ਜਿਹੜੇ ਸਾਡੇ ਲੱਡੂ ਆ ਉਹ ਥੋੜ੍ਹੇ ਜਿਹੇ ਹੋਰ ਯੈਲੋ ਕਲਰ ਦੇ ਦਿਖਣ, ਉਹ ਆਪਣੀ ਮਰਜ਼ੀ ਆ।
ਅਸੀਂ ਸਾਰਾ ਬੇਸਣ ਇਹ ਸਿਮ ਗੈਸ ਤੇ ਹੀ ਤਿਆਰ ਕਰਿਆ। ਦੇਖੋ, ਕਾਫੀ ਹੱਦ ਤੱਕ ਜਿਹੜਾ ਸਾਡਾ ਬੇਸਣ ਉਹ ਭੁੰਨ ਕੇ ਤਿਆਰ ਹੋ ਗਿਆ। ਇਹਨੂੰ ਆਪਾਂ ਹਲਕਾ ਜਿਹਾ ਹੋਰ ਸੇਕ ਲਗਾਵਾਂਗੇ। ਲੱਡੂ ਬਣਾਉਣ ਦਾ ਬਹੁਤ ਆਸਾਨ ਤਰੀਕਾ ਹੈ। ਜਿਹੜੇ ਅਸੀਂ ਚਿੱਟੇ ਤਿਲ ਪਾਉਣੇ ਆ, ਇਹ ਵੀ ਸਾਡੇ ਤਾਕਤਵਰ ਹੁੰਦੇ ਆ। ਇਹਨਾਂ ਦੇ ਵੀ ਅਸੀਂ ਬਿਨਾਂ ਭੁੰਨੇ ਤੇ ਹੀ ਆਪਾਂ ਨੇ ਇਹ ਪਾ ਦੇਣੇ ਅਤੇ ਜਿਹੜੇ ਸਾਡੇ ਲੱਡੂ ਆ ਉਹ ਬਹੁਤ ਟੇਸਟੀ ਬਣ ਕੇ ਤਿਆਰ ਹੋਣਗੇ। ਦੇਖੋ, ਬੇਸਣ ਪੂਰੀ ਤਰ੍ਹਾਂ ਭੁੱਜ ਚੁੱਕਿਆ ਅਤੇ ਬੇਸਣ ਨੇ ਜਿਹੜਾ ਘਿਓ ਛੱਡਤਾ। ਹੁਣ ਆਪਾਂ ਇਹਨੂੰ ਦੋ ਕੁ ਮਿੰਟ ਹੋਰ ਸੇਕ ਲਵਾ ਕੇ ਫਿਰ ਆਪਾਂ ਇਹਨੂੰ ਇਹਦੇ ਵਿੱਚ ਪਾਵਾਂਗੇ ਦੁੱਧ। ਦੁੱਧ ਅਸੀਂ ਤਾਂ ਪਾਉਣਾ ਕਿ ਜਿਹੜਾ ਖੋਆ ਥੋੜ੍ਹਾ ਸਾਡਾ ਠੰਡਾ ਹੈ, ਨਾਲੇ ਖੋਆ ਜਿਹੜਾ ਉਹ ਵਿੱਚ ਮਿਕਸ ਹੋ ਜਾਵੇ। ਹਾਂਜੀ, ਅਸੀਂ ਇੱਕ ਗਲਾਸ ਦੁੱਧ ਦਾ ਲਿਆ ਸੀ, ਥੋੜ੍ਹਾ ਥੋੜ੍ਹਾ ਕਰਕੇ ਪਾਵਾਂ ਜੇ ਪਾਵਾਂਗੇ। ਜਿੰਨੇ ਦੁੱਧ ਦੀ ਸਾਨੂੰ ਲੋੜ ਆ, ਅਸੀਂ ਉਨਾ ਹੀ ਪਾਵਾਂਗੇ। ਅਸੀਂ ਦੁੱਧ ਦੇ ਵਿੱਚ ਬੇਸਣ ਨੂੰ ਪਾ ਲਿਆ ਅਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਖੋਆ। ਖੋਏ ਨੂੰ ਆਪਾਂ ਪੂਰੀ ਤਰ੍ਹਾਂ ਮਿਕਸ ਕਰ ਦੇਵਾਂਗੇ। ਦੇਖੋ, ਬਣਾਉਣ ਦਾ ਬਹੁਤ ਆਸਾਨ ਤਰੀਕਾ ਹੈ। ਅਸੀਂ ਗੈਸ ਨੂੰ ਸਿਮ ਤੇ ਰੱਖਿਆ ਹੋਇਆ ਅਤੇ ਆਪਾਂ ਇਹਨੂੰ ਪੂਰੀ ਤਰ੍ਹਾਂ ਮਿਕਸ ਕਰ ਦੇਵਾਂਗੇ। ਜਿਹੜੇ ਇਹ ਸਾਡੇ ਲੱਡੂ ਬਣ ਕੇ ਬਹੁਤ ਵਧੀਆ ਤਿਆਰ ਹੋਣਗੇ। ਜੇ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਤਾਂ ਆਪ ਵੀ ਇੱਕ ਵਾਰੀ ਜ਼ਰੂਰ ਟਰਾਈ ਕਰਿਓ। ਹਾਂਜੀ, ਦੇਖੋ ਹੁਣ ਜਿਹੜਾ ਖੋਆ ਪੂਰੀ ਤਰ੍ਹਾਂ ਮਿਕਸ ਹੋ ਗਿਆ। ਅਸੀਂ ਕੜਾਹੀ ਨੂੰ ਗੈਸ ਤੋਂ ਥੱਲੇ ਤਾਰ ਲਿਆ। ਹੁਣ ਆਪਾਂ ਪਹਿਲਾਂ ਚੰਗੀ ਤਰ੍ਹਾਂ ਖੋਏ ਨੂੰ ਮਿਕਸ ਕਰ ਦੇਵਾਂਗੇ, ਕਿਉਂਕਿ ਖੋਆ ਸਾਡਾ ਜਿਹੜਾ ਉਹ ਦੋ ਤਿੰਨ ਘੰਟੇ ਪਹਿਲਾਂ ਦਾ ਤਿਆਰ ਕਰਿਆ ਹੋਇਆ, ਉਹਨੂੰ ਮਿਕਸ ਹੋਣ ਦੇ ਵਿੱਚ ਥੋੜ੍ਹਾ ਜਿਹਾ ਟਾਈਮ ਲੱਗਦਾ। ਉਹਨੂੰ ਅਸੀਂ ਪੂਰੀ ਤਰ੍ਹਾਂ ਪਹਿਲਾਂ ਖੋਏ ਦੀਆਂ ਗੰਢਾਂ ਨੂੰ ਖਤਮ ਕਰਨਾ ਅਤੇ ਉਹਨੂੰ ਬੇਸਣ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਦੇਣਾ। ਅਤੇ ਇੱਕ ਬੜਾ ਚਮਚ ਲਿਆ ਅਸੀਂ ਚਿੱਟੇ ਤਿਲਾਂ ਦਾ, ਇੱਕ ਕੌਲੀ ਲਈ ਅਸੀਂ ਦੇਸੀ ਖੰਡ ਦੀ, ਇੱਕ ਬੜਾ ਚਮਚ ਲਿਆ ਸੀ ਡਰਾਈ ਫਰੂਟਾਂ ਦਾ, ਉਹਨਾਂ ਅਸੀਂ ਛੋਟੇ ਛੋਟੇ ਪੀਸਾਂ ਦੇ ਵਿੱਚ ਕੱਟ ਲਏ। ਹੁਣ ਆਪਾਂ ਇਹਨੂੰ ਦੇਸੀ ਖੰਡ ਨੂੰ ਅਤੇ ਤਿਲਾਂ ਨੂੰ ਪੂਰੀ ਤਰ੍ਹਾਂ ਬੇਸਣ ਦੇ ਵਿੱਚ ਮਿਕਸ ਕਰ ਦੇਵਾਂਗੇ। ਦੇਖੋ, ਬਣਾਉਣ ਦਾ ਬਹੁਤ ਆਸਾਨ ਤਰੀਕਾ ਹੈ। ਆਪਾਂ ਨੇ ਕੋਈ ਚਾਸ਼ਣੀ ਨਹੀਂ ਬਣਾਈ, ਆਪਾਂ ਸਿਰਫ ਬੇਸਣ ਨੂੰ ਚੰਗੀ ਤਰ੍ਹਾਂ ਭੁੰਨ ਲਿਆ ਦੇਸੀ ਘਿਓ ਦੇ ਵਿੱਚ ਅਤੇ ਲੋੜ ਦੇ ਅਨੁਸਾਰ ਅਸੀਂ ਓਨਾ ਦੁੱਧ ਪਾ ਲਿਆ ਅਤੇ ਖੋਏ ਨੂੰ ਅਸੀਂ ਵਿੱਚ ਮਿਕਸ ਕਰਤਾ। ਦੇਖੋ, ਖੋਏ ਦੇ ਜਿਹੜੇ ਲੱਡੂ ਆ ਉਹ ਬਣ ਕੇ ਬਹੁਤ ਹੀ ਵਧੀਆ ਤਿਆਰ ਹੁੰਦੇ ਆ। ਤੁਸੀਂ ਇੱਕ ਵਾਰੀ ਬਣਾਉਂਗੇ ਤਾਂ ਵਾਰ-ਵਾਰ ਬਣਾਉਂਗੇ। ਬਣਾਉਣ ਦਾ ਬਹੁਤ ਆਸਾਨ ਤਰੀਕਾ ਹੈ। ਹੁਣ ਆਪਾਂ ਜਿਹੜੀ ਦੇਸੀ ਖੰਡ ਪਾਈ ਹੈ, ਉਹਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਣਾ।
ਕਿਉਂਕਿ ਆਟਾ ਵੀ ਸਾਡਾ ਗਰਮ ਹੋ ਗਿਆ, ਖੋਆ ਵੀ ਗਰਮ ਹੋ ਗਿਆ। ਇਹਦੇ ਵਿੱਚ ਜਿਹੜੀ ਦੇਸੀ ਖੰਡ ਆ, ਬਹੁਤ ਆਸਾਨੀ ਦੇ ਨਾਲ ਮਿਕਸ ਹੋ ਜੂਗੀ। ਜਿੰਨਾ ਅਸੀਂ ਬੇਸਣ ਲਿਆ, ਉਨਾ ਹੀ ਅਸੀਂ ਦੇਸੀ ਖੰਡ ਲਈ ਹੈ ਤੇ ਜਿਹੜਾ ਸਾਡਾ ਮਿੱਠਾ ਹੈ ਉਹ ਪੂਰਾ ਪ੍ਰੋਪਰ ਬਰਾਬਰ ਹੋਊਗਾ, ਨਾ ਇਹਨਾਂ 'ਚ ਮਿੱਠਾ ਵੱਧ ਹੋਊਗਾ ਤੇ ਨਾ ਘੱਟ ਹੋਊਗਾ। ਦੇਖੋ, ਹੁਣ ਆਪਾਂ ਨੇ ਇਹਨੂੰ ਪੂਰੀ ਤਰ੍ਹਾਂ ਮਿਕਸ ਕਰਤਾ। ਆਪਾਂ ਹੁਣ ਇਹਦੇ ਲੱਡੂ ਜਿਹੜੇ ਬਣਾਵਾਂਗੇ, ਇਹਨੂੰ ਆਪਾਂ ਥੋੜ੍ਹਾ ਜਿਹਾ ਠੰਡਾ ਕਰਾਂਗੇ। ਠੰਡਾ ਕਰਕੇ ਫਿਰ ਆਪਾਂ ਇਹਨਾਂ ਦੇ ਲੱਡੂ ਬਣਾਵਾਂਗੇ। ਲੱਡੂ ਬਣਾਉਣ ਦਾ ਵੀ ਜਿਹੜਾ ਬਹੁਤ ਆਸਾਨ ਤਰੀਕਾ ਹੈ। ਜੇ ਆਪਾਂ ਨੇ ਲੱਡੂਆਂ ਨੂੰ ਪੂਰੀ ਗੋਲ ਸ਼ੇਪ ਦੇਣੀ ਆ, ਉਹ ਵੀ ਆਪਾਂ ਇੱਕ ਨਵਾਂ ਤਰੀਕਾ ਤੁਹਾਨੂੰ ਦੱਸਦੇ ਹਾਂ। ਉਹਦੇ ਵਿੱਚ ਆਪਾਂ ਪਾ ਕੇ ਕਿਸ ਤਰ੍ਹਾਂ ਆਪਾਂ ਲੱਡੂ ਨੂੰ ਗੋਲ ਸ਼ੇਪ ਦੇ ਵਿੱਚ ਬਣਾ ਸਕਦੇ ਹਾਂ। ਹੁਣ ਦੇਖੋ, ਪੂਰੀ ਤਰ੍ਹਾਂ ਸਾਡਾ ਜਿਹੜਾ ਇਹ ਮਿਸ਼ਰਣ ਮਿਕਸ ਕਰ ਲਿਆ ਸੀ ਤੇ ਹੁਣ ਆਪਾਂ ਇਹਨੂੰ ਦਸ ਮਿੰਟ ਜਿਹੜਾ ਠੰਡਾ ਕਰਾਂਗੇ। ਹਲਕਾ ਜਿਹਾ ਆਪਾਂ ਨੇ ਠੰਡਾ ਕਰਨਾ, ਬਹੁਤ ਜ਼ਿਆਦਾ ਠੰਡਾ ਨਹੀਂ ਕਰਨਾ। ਤੇ ਹੁਣ ਆਪਾਂ ਇਹਨੂੰ ਦਸ ਕੁ ਮਿੰਟ ਠੰਡਾ ਕਰਾਂਗੇ। ਦੇਖੋ, ਹੁਣ ਸਾਡਾ ਜਿਹੜਾ ਇਹ ਮਿਸ਼ਰਣ ਠੰਡਾ ਹੋ ਗਿਆ। ਹੁਣ ਆਪਾਂ ਇਹਨੂੰ ਬਣਾਉਂਦੇ ਹਾਂ ਲੱਡੂ। ਲੱਡੂ ਬਣਾਉਣ ਦਾ ਬਹੁਤ ਆਸਾਨ ਤਰੀਕਾ ਹੈ। ਅਸੀਂ ਬਹੁਤ ਆਸਾਨ ਢੰਗ ਦੇ ਨਾਲ ਜਿਹੜੇ ਲੱਡੂ ਤਿਆਰ ਕਰ ਸਕਦੇ ਹਾਂ। ਹਾਂਜੀ, ਹੁਣ ਦੇਖਦੇ ਮਿਸ਼ਰਣ ਆ ਜਿਹੜਾ ਸਾਡਾ ਬੇਸਣ ਹੈ, ਉਹ ਹਲਕਾ ਹਲਕਾ ਗਰਮ ਹੈ। ਆਪਾਂ ਇਹਨੂੰ ਇਸ ਹਿਸਾਬ ਦੇ ਨਾਲ ਲੱਡੂ ਬਣਾਉਣੇ ਆ। ਆਪਣੇ ਹਿਸਾਬ ਦੇ ਨਾਲ ਬੜੇ ਛੋਟੇ ਆਪਾਂ ਬਣਾ ਸਕਦੇ ਹਾਂ। ਇਹ ਖੋਏ ਦੇ ਬੇਸਣ ਦੇ ਤਿਲਾਂ ਵਾਲੇ ਲੱਡੂ ਆ ਤੇ ਬਣ ਕੇ ਬਹੁਤ ਹੀ ਸਵਾਦ ਇਹ ਤਿਆਰ ਹੁੰਦੇ ਆ। ਦੇਖੋ, ਹੁਣ ਖੋਏ ਨੇ ਘਿਓ ਛੱਡਤਾ, ਪੂਰੀ ਤਰ੍ਹਾਂ ਜਿਹੜੇ ਸਾਡੇ ਇਹ ਲੱਡੂ ਬਣ ਕੇ ਤਿਆਰ ਹੋ ਗਏ। ਕੋਈ ਇਹ ਜ਼ਿਆਦਾ ਸੁੱਕੇ ਨਹੀਂ, ਨਾ ਹੀ ਇਹ ਜ਼ਿਆਦਾ ਕੋਈ ਪਤਲੇ ਆ ਤੇ ਇਹ ਆਪਾਂ ਆਰਾਮ ਦੇ ਨਾਲ ਘਰ ਦੇ ਵਿੱਚ ਬਣਾ ਸਕਦੇ ਹਾਂ। ਬਜਾਏ ਬਾਜ਼ਾਰਾਂ ਵਿੱਚ ਜਾਣ ਦੀ ਬਜਾਏ, ਨਕਲੀ ਮਠਿਆਈਆਂ ਖਾਣ ਦੀ ਬਜਾਏ, ਆਪਾਂ ਘਰ ਦੇ ਵਿੱਚ ਘੱਟ ਤੋਂ ਘੱਟ ਚੀਜ਼ ਜਿਹੜੀ ਮਠਿਆਈ ਅਸੀਂ ਤਿਆਰ ਕਰ ਸਕਦੇ ਹਾਂ। ਦੇਖੋ, ਬਣਾਉਣ ਦਾ ਕਿੰਨਾ ਆਸਾਨ ਤਰੀਕਾ ਹੈ। ਮੈਨੂੰ ਉਮੀਦ ਹੈ ਤੁਹਾਨੂੰ ਮੇਰੀ ਵੀਡੀਓ ਪਸੰਦ ਆਊਗੀ। ਜੇ ਪਸੰਦ ਆਈ ਤਾਂ ਆਪ ਵੀ ਇੱਕ ਵਾਰ ਜ਼ਰੂਰ ਟਰਾਈ ਕਰਿਓ। ਤੇ ਆਪਾਂ ਨੇ ਇਸ ਤਰ੍ਹਾਂ ਸਾਰੇ ਜਿਹੜੇ ਲੱਡੂ ਇੱਕ ਇੱਕ ਕਰਕੇ ਤਿਆਰ ਕਰ ਲੈਣੇ। ਹਾਂਜੀ, ਦੇਖੋ ਜਿਹੜਾ ਘਿਓ ਆ ਹੱਥਾਂ ਨੂੰ ਕਿੰਨਾ ਲੱਗ ਰਿਹਾ ਤੇ ਸਾਡਾ ਜਿਹੜਾ ਇਹ ਪੂਰੀ ਤਰ੍ਹਾਂ ਪ੍ਰੋਪਰ ਬਣ ਕੇ ਤਿਆਰ ਹੋ ਗਿਆ। ਜੇ ਆਪਾਂ ਲੱਡੂਆਂ ਨੂੰ ਬਿਲਕੁਲ ਗੋਲ ਕਰਨਾ, ਐਨ ਵਧੀਆ ਸ਼ੇਪ ਦੇਣੀ ਆ, ਆਪਾਂ ਇਸ ਢੰਗ ਦੇ ਨਾਲ ਲੱਡੂਆਂ ਨੂੰ ਸ਼ੇਪ ਦੇ ਸਕਦੇ ਹਾਂ। ਤੇ ਦੇਖੋ, ਦੇਖਣ ਦੇ ਵਿੱਚ ਕਿੰਨੇ ਵੀ ਵਧੀਆ ਵੀ ਕਿੰਨੇ ਲੱਗਦੇ ਆ ਤੇ ਖਾਣ ਵਿੱਚ ਵੀ ਇਹ ਬਹੁਤ ਸਵਾਦ ਹੋਣਗੇ, ਕਿਉਂਕਿ ਜਿਹੜਾ ਆਪਾਂ ਨੇ ਖੋਆ ਪਾਇਆ, ਖੋਏ ਦੀ ਜਿਹੜੀ ਕੋਈ ਵੀ ਆਪਾਂ ਮਠਿਆਈ ਬਣਾਉਂਦੇ, ਉਹ ਆਮ ਤੌਰ 'ਤੇ ਜਿਹੜੀ ਬਣਾਉਂਦੇ ਉਹ ਸਵਾਦਿਸ਼ਟ ਹੀ ਬਣ ਕੇ ਤਿਆਰ ਹੁੰਦੀ ਹੈ। ਹੁਣ ਆਪਾਂ ਸਾਰੇ ਲੱਡੂ ਆ ਜਿਹੜੇ ਅਸੀਂ ਤਿਆਰ ਕਰ ਲਏ। ਇੱਕ ਕੌਲੀ ਬੇਸਣ ਦੇ ਵਿੱਚ ਸਾਡੇ ਤੇਰ੍ਹਾਂ ਚੌਦਾਂ ਲੱਡੂ ਬਣ ਕੇ ਤਿਆਰ ਹੋ ਗਏ।
ਤੇ ਦੇਖੋ, ਅਸੀਂ ਮੀਡੀਅਮ ਸਾਈਜ਼ ਦੇ ਹੀ ਵੱਟੇ ਆ ਲੱਡੂ, ਕੋਈ ਨਾ ਬੜੇ ਆ ਤੇ ਨਾ ਛੋਟੇ ਆ। ਦੇਖੋ, ਉਹਨਾਂ ਨੂੰ ਆਪਾਂ ਨੇ ਇਸ ਹਿਸਾਬ ਦੇ ਨਾਲ ਪੂਰੀ ਤਰ੍ਹਾਂ ਗੋਲ ਕਰ ਲਿਆ। ਦੇਖੋ, ਦੇਖਣ ਦੇ ਵਿੱਚ ਸਾਡੇ ਜਿਹੜੇ ਲੱਡੂ ਆ ਉਹ ਬਿਲਕੁਲ ਹਲਵਾਈ ਟਾਈਪ ਬਣੇ ਆ ਤੇ ਦੇਖਣ ਵਿੱਚ ਕਿੰਨੇ ਵਧੀਆ ਲੱਗਦੇ ਆ, ਖਾਣ ਵਿੱਚ ਉਹ ਤੋਂ ਵੀ ਜ਼ਿਆਦਾ ਇਹ ਸਵਾਦਿਸ਼ਟ ਤਿਆਰ ਹੋਣਗੇ। ਹਾਂਜੀ, ਹੁਣ ਆਪਾਂ ਇਹਨੂੰ ਇਹਦੇ ਉੱਪਰ ਕੋਈ ਵੀ ਡਰਾਈ ਫਰੂਟ ਆਪਾਂ ਪਾ ਸਕਦੇ ਹਾਂ। ਇਹ ਦੇਖੋ, ਆਪਾਂ ਨੇ ਕੌਲੀ ਜਿਹੜੀ ਦੇਸੀ ਘਿਓ ਦੀ ਲਈ ਤੀ, ਉਹਦੇ 'ਚ ਅੱਧੀ ਕੁ ਕੜਛੀ ਘਿਓ ਦੀ ਬਚ ਗਈ ਤੇ ਅੱਧਾ ਗਲਾਸ ਆ ਜਿਹੜਾ ਉਹ ਦੁੱਧ ਦਾ ਬਚ ਗਿਆ। ਅਸੀਂ ਲੋੜ ਦੇ ਮੁਤਾਬਕ ਹੀ ਇਹ ਦੇਖ ਦੇਖ ਕੇ ਪਾਇਆ। ਤੇ ਦੇਖੋ, ਜਿਹੜੇ ਸਾਡੇ ਪ੍ਰੋਪਰ ਲੱਡੂ ਬਣ ਕੇ ਕਿੰਨੇ ਵਧੀਆ ਤਿਆਰ ਹੋਏ ਆ। ਜਿਹੜੀ ਇਹਨਾਂ ਦੀ ਸ਼ੇਪ ਹੈ, ਦੇਖੋ ਕਿੰਨੀ ਵਧੀਆ ਗੋਲ ਆਪਾਂ ਨੇ ਆਸਾਨ ਤਰੀਕੇ ਦੇ ਨਾਲ ਜਿਹੜੀ ਕਰ ਲਈ। ਮੈਨੂੰ ਉਮੀਦ ਹੈ ਤੁਹਾਨੂੰ ਮੇਰੀ ਵੀਡੀਓ ਪਸੰਦ ਆਊਗੀ। ਜੇ ਪਸੰਦ ਆਈ ਤਾਂ ਆਪ ਵੀ ਇੱਕ ਵਾਰੀ ਜ਼ਰੂਰ ਟਰਾਈ ਕਰਿਓ। ਬਣਾਉਣ ਦਾ ਬਹੁਤ ਆਸਾਨ ਤਰੀਕਾ ਹੈ। ਤਿਉਹਾਰਾਂ ਦੇ ਵਿੱਚ ਆਪਾਂ ਬਜਾਏ ਬਾਜ਼ਾਰਾਂ ਦੇ ਵਿੱਚ ਖਾਣ ਦੀ ਬਜਾਏ, ਨਕਲੀ ਖੋਆ ਲੈਣ ਦੀ ਬਜਾਏ ਘਰ ਦੇ ਵਿੱਚ ਬਣਾਈਏ। ਮੇਰੇ ਦੇਖਣ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਜੀ।